ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਸੰਗਤ ਨੂੰ ਬੇਨਤੀ ਹੈ ਕਿ ਕੱਲ ਐਡਵੋਕੇਟ ਈਮਾਨ ਸਿੰਘ ਖਾਰਾ ਜੋ ਮੁਲਾਕਾਤ 4 ਵਜੇ 16 12 24 ਨੂੰ ਚੰਡੀਗੜ੍ਹ ਬੜੈ ਜੇਲ੍ਹ ਦੇ ਵਿੱਚ ਜੋ ਭਾਈ ਜਗਤਾਰ ਸਿੰਘ ਤਾਰਾ ਦੇ ਭਾਈ ਪਰਮਜੀਤ ਸਿੰਘ ਪਿਹੋੜਾ ਦੇ ਨਾਲ ਇਹ ਮੁਲਾਕਾਤ ਹੋਈ ਤਾਂ ਉਹਨਾਂ ਨੇ ਇੱਕ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਭਾਈ ਨਰੈਣ ਸਿੰਘ ਚੌੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਚੱਲਣ ਵਾਲੇ ਸਿੰਘ ਨੇ 1978 ਤੋਂ ਸਿੱਖ ਸੰਘਰਸ਼ ਨਾਲ ਜੁੜੇ ਹੋਏ ਨੇ ਅਤੇ ਧੜੇਬੰਦੀ ਤੋਂ ਉੱਠ ਕੇ ਸੰਘਰਸ਼ੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਨੇ ਭਾਈ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਗਈ ਹੈ ਇਹ ਬੜੀ ਮੰਦ ਭਾਗੀ ਹੈ ਅਸੀਂ ਐ ਜੀ ਪੀ ਸੀ ਤੋਂ ਪੁੱਛਣਾ ਚਾਹੁੰਦੇ ਹਾਂ ਉਹਨਾਂ ਨੇ ਕਦੇ ਜੂਨ 1984 ਦੇ ਵਿੱਚ ਕਲਦੀਪ ਰਾਹ ਰਣਜੀਤ ਧਿਆਲ ਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਨਹੀਂ ਕੀਤੀ ਸਿੱਖ ਨਿਸ਼ਲ ਖੁਸ਼ੀ ਦੀ ਕਰਨ ਵਾਲੇ ਬੈਂਤਸੋਂ ਕੇ ਪੀ ਐਸ ਗੈਨ ਸਵਰਨ ਘੋਟਣਾ ਸਮੇਰ ਸਿੰਘ ਸੈਣੀ ਵਰਗੇ ਤੇ ਵਹਿਬਲ ਕਲਾਕਾਰ ਵਰਗਿਆਂ ਦੀ ਗੱਲ ਉਹਨਾਂ ਨੇ ਉੱਥੇ ਕਾਲ ਤੱਕ ਸਾਹਮਣੇ ਕਿਉਂ ਨਹੀਂ ਕੀਤੀ ਤੇ ਇਹਨਾਂ ਨੂੰ ਪੰਥ 'ਚੋਂ ਛੇਕਣ ਬਾਰੇ ਗੱਲ ਕਿਉਂ ਨਹੀਂ ਕੀਤੀ ਜਸਟਿਸ ਕਲਦੀਪ ਸਿੰਘ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਝੂਠੇ ਪੁਲਿਸ এনਕਾਊਂਟਰ ਜਾਂਚ ਲਈ ਕਮਿਸ਼ਨ ਬਣਾਇਆ ਗਿਆ ਜਿਸ ਨੂੰ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਕੋਰਟ ਤੋਂ ਪਾਬੰਦੀ ਲਾ ਦਿੱਤੀ ਬਾਦ ਜੀ ਪੰਡਿਤ ਦੇ ਵਿਰੋਧੀਆਂ ਦੇ ਉਲਟ ਭੁਗਤੇ ਉਹ ਕਿਉਂ ਨਹੀਂ ਗੱਲ ਕੀਤੀ ਹੁਣ ਭਾਈ ਦਰੌਣ ਸਿੰਘ ਨਰੈਣ ਸਿੰਘ ਚੌੜਾ ਕੋਲੋਂ ਹੱਥੋਂ ਭਾਈ ਦਰੌਣ ਜਿਹੜੀ ਗੋਲੀ ਚੱਲੀ ਹੈ ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਕਿਉਂ ਚੱਲ ਰਹੀ ਹੈ ਬੇਸ਼ੱਕ ਕੋਈ ਕਿਸੇ ਨੂੰ ਗद्दार ਕਹੇ ਪਰ ਸੰਗਤ ਜਾਣਦੀ ਹੈ ਅਸਲੀ ਪੰਜਾਬ ਦੇ ਵਿੱਚ ਸਿੱਖਾਂ ਦੀ ਵਿੱਚ ਗद्दार ਕੌਣ ਹੈ ਜੇਕਰ ਭਾਈ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਹੈ ਤਾਂ ਕੌਮ ਇਸ ਕੁਫਰ ਨੂੰ ਪ੍ਰਵਾਨ ਨਹੀਂ ਕਰੇਗੀ ਤੇ ਬਾਦਰਾ ਦੇ ਤਬੂਤ ਵਿੱਚ ਅਖੀਰਲਾ ਕਿਲ ਇਹ ਸਾਬਤ ਹੋਵੇਗੀ। ਸੰਵੀਰ ਬਾਦਰਾ ਦੇ ਉੱਤੇ ਪਿਸਤੌਲ ਕੱਢ ਕੇ ਉਸ ਨੂੰ ਮਾਰਨ ਜਾਂ ਡਰਾਉਣ ਬਾਰੇ ਭਾਈ ਨਰੈਣ ਸਿੰਘ ਚੌੜਾ ਦੱਸ ਸਕਦੇ ਨੇ। ਉਹਨਾਂ ਨੇ ਕਿਉਂ ਕੀਤਾ? ਅਕਾਲ ਤਖਸਾ ਦੇ ਜਥੇਦਾਰਾਂ ਕੋਲ ਉਹਨਾਂ ਨੂੰ ਸਪਸ਼ਟੀ ਕਰ ਲੈਣੇ ਚਾਹੀਦੇ ਨੇ। ਅਸੀਂ ਅਕਾਲ ਤਖਸਾ ਤੇ ਦੂਸਰੇ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਅਕਾਲੀਆਂ ਨੂੰ ਅਕਾਲ ਤਖਸਾ ਉੱਤੇ ਸੱਦ ਕੇ ਜੋ ਪ੍ਰਾਤਨ ਮਰਿਆਦਾ ਕਾਇਮ ਰੱਖਦੇ ਹੋਏ ਅਕਾਲ ਤਖਸਾ ਦਾ ਮਾਣ ਵਧਾਇਆ ਹੈ। ਉਹਨਾਂ ਨੂੰ ਹਮੇਸ਼ਾ ਵਰਕਰਾਰ ਰੱਖਣ ਤੇ ਭਾਈ ਨਰਾਉਨ ਨਰੈਣ ਸਿੰਘ ਚੌੜਾ ਬਾਰੇ ਜਲਦਬਾਜੀ ਵਿੱਚ ਦਬਾਅ ਹੀਟ ਕੋਈ ਗਲਤ ਫੈਸਲਾ ਕਰਕੇ ਪੰਥ ਨੂੰ ਦੋ ਧੜਿਆਂ 'ਚ ਵੰਡਣ ਤੋਂ ਗਰੇਜ ਕਰਨ ਜੇ ਕੋਈ ਗਲਤ ਫੈਸਲਾ ਹੋਵੇਗਾ ਤਾਂ ਦੇਸ਼ ਵਿਦੇਸ਼ ਸੰਗਤ ਬਰਦਾਸ਼ਤ ਨਹੀਂ ਕਰੇਗੀ ਵੈਗਰੂਜੀ ਦਾ ਖਾਲਸਾ ਵੈਗਰੂਜੀ ਦੀ ਫਤਿਹ ਵੱਲੋਂ ਜਥੇਦਾਰ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਭਰਮਪੁਰ ਸਿੰਘ ਪਿਉਰਾ ਵੈਗਰੂਜੀ ਦਾ ਖਾਲਸਾ ਵੈਗਰੂਜੀ ਦੀ ਫਤਿਹ